ਇਹ ਉਹ ਨਦੀ ਹੈ ਜਿਸ ਦੇ ਵਿੱਚ ਦੀ ਉਹ ਕਿਸਾਨ ਇੱਥੋਂ ਲੰਘ ਰਿਹਾ ਸੀਗਾ, ਤਾਂ ਇੱਕੋ ਦਮ ਪਾਣੀ ਛੱਡਿਆ ਗਿਆ ਬੀਤੇ ਦਿਨਾਂ ਦੇ ਵਿੱਚ, ਤਾਂ ਪੂਰੇ ਪ੍ਰੈਸ਼ਰ ਦੇ ਨਾਲ ਪਾਣੀ ਆਇਆ ਤਾਂ ਉਸ ਕਿਸਾਨ ਨੂੰ ਇੱਥੋਂ ਨਾਲ ਦੀ ਨਾਲ ਰੋੜ ਕੇ ਲੈ ਗਿਆ। ਤਕਰੀਬਨ ਇੱਕ ਕਿਲੋਮੀਟਰ ਤੋਂ ਜਾ ਕੇ ਉਹਨਾਂ ਦੀ ਲਾਸ਼ ਮਿਲੀ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਰੇੜਾ ਤਾਰ ਬੈਲ ਤਾਂ ਮਿਲ ਗਏ, ਜਿਹੜਾ ਉੱਪਰ ਚਾਰਾ ਸੀ ਉਹ ਵੀ ਨਹੀਂ ਮਤਲਬ ਕਿ ਬਹਿ ਗਿਆ ਉਹਦੇ ਨਾਲ, ਤੇ ਨਾ ਮੇਰੇ ਡੈਡੀ ਮੇਰੇ ਮਿਲੇ ਨਹੀਂ। ਆਪਣੇ ਰਿਸਕ 'ਤੇ ਗਿਆ ਮੈਂ, ਮੇਰੇ ਭਾਈ ਤੇ ਨੇ ਤੇ ਜਿਹਨੂੰ ਤੈਰਨਾ ਵੀ ਨਹੀਂ ਆਉਂਦਾ, ਮੈਂ ਵੀ ਮੇਰੀ ਗੱਲ ਵੜ ਗਏ, ਕਹਾ ਕੋਈ ਬਾਤ ਨਹੀਂ, ਹਮ ਜਾਵਾਂਗੇ ਤੇਰੀ ਗੱਲ। ਮੈਂ ਮੇਰੀ ਗੱਲ ਹੋਈ, ਮੈਨੂੰ ਹੌਸਲਾ ਹੋ ਗਿਆ। ਮੇਰਾ ਬਾਪ ਤਾਂ ਮੈਂ ਤਾਂ ਵੜ ਗਿਆ ਉਸਕੇ ਨਾ ਉਸਮਾ।
ਡੈੱਡ ਬੋਡੀ ਮਿਲੀ तो ਡੈੱਡ ਬੋਡੀ ਲੈ ਕੇ ਗਏ तो ਉਹ ਬੋਲੇ, ਕਹਿਣ ਲੱਗੇ ਮਹੀਂ ਲੈ ਚਲੋ ਪਾਣੀ ਮਾ, ਅਸੀਂ ਫੋਟੋਆਂ ਬਣਾਵਾਂਗੇ ਕਹਾ।
ਟਾਈਮ ਘਾਸ ਲੈਣ ਆਏ, ਜਿਸ ਟਾਈਮ ਜਿੰਨਾ ਪਾਣੀ ਹੋਣਾ ਇੰਨਾ ਕੁ ਪਾਣੀ ਸੀ, ਜਿਸ ਟਾਈਮ ਘਾਸ ਵੱਢ ਕੇ ਇੱਥੇ ਆਏ ਵਾਪਸ, ਅਚਾਨਕ ਹੀ ਇੱਕਦਮ ਰੇਹੜੀ ਲੈ ਗਿਆ ਤਾਂ ਅਚਾਨਕ ਪਿੱਛੇ ਪਾਣੀ ਆਇਆ ਤੇ ਰੇੜੇ ਦਾ ਟਾਇਰ ਇੱਧਰ ਗਿਰਨ ਦਾ ਮਤਲਬ ਕਿ ਨਦੀ 'ਚ ਡਿੱਗ ਪਏ ਉਹ।
ਫਿਰ ਜਿੱਥੇ ਮੌਤ ਹੋਈ ਉੱਥੇ ਤਾਂ ਪਹੁੰਚੇ ਨਹੀਂ, ਅੱਜ ਜਿੱਥੇ ਕੋਈ ਡੁੱਬਿਆ ਨਹੀਂ ਮਹਾ ਸਾਰਾ ਪ੍ਰਸ਼ਾਸਨ ਚਲਿਆ ਗਿਆ। ਔਰ ਜਿੱਥੇ ਡੁੱਬਿਆ ਦੋ ਕਿਲੋਮੀਟਰ ਪਰ ਦੇਖ ਕੇ ਚਲੇ ਗਏ, ਜੋ ਮਗਰੇ ਨੂੰ ਰੋਡ ਜਾ ਰਿਹਾ ਉਹ ਦੋ ਕਿਲੋਮੀਟਰ ਆ, ਮਹਾ ਮੋਟਰਸਾਈਕਲ ਪਰ ਦੇਖ ਕੇ ਚਲੇ ਗਏ। ਉਸ ਤੇ ਪਿੱਛਾ ਕੋਈ ਉਰੇ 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 ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ ਹੈ।
ਐਂਬੂਲੈਂਸ ਬਾਰੇ ਕਿਹਾ ਸੀ ਕਿ ਪੋਸਟਮਾਰਟਮ ਹੋਣਾ, ਐਂਬੂਲੈਂਸ ਦੇ ਦਿਓ। ਐਂਬੂਲੈਂਸ ਬਾਰੇ ਮਨਾ ਕਰਤਾ ਕਿ ਡੈੱਡ ਬੋਡੀ ਵਾਸਤੇ ਐਂਬੂਲੈਂਸ ਨਹੀਂ ਹੈਗੀ।
ਪਿੰਡ ਦਾ ਉਹ ਜੀ ਜੀ ਪ੍ਰਧਾਨ ਜੀ, ਜਿਹੜਾ ਬਾਰਾਂ ਪਿੰਡ ਦਾ ਪ੍ਰਧਾਨ ਆ ਜੀ, ਉਹ ਇੱਥੇ ਉਹ ਵੀ ਨਹੀਂ ਆਇਆ ਜੀ। ਇੱਥੇ ਮੌਕੇ ਤੇ ਮੌਕੇ ਵਾਰ ਵਾਰਦਾਤ 'ਤੇ ਕੋਈ ਨਹੀਂ ਆਇਆ ਜੀ ਇੱਥੇ।
ਜੇ ਐਨ ਕੇ ਸ਼ਰਮਾ ਨਾ ਆਂਦਾ ਉਰੇ ਕੋਈ ਵੀ ਨਹੀਂ ਆਵਾਦਾ। ਉਹਨਾਂ ਨੂੰ ਨਹੀਂ ਪਤਾ ਚੱਲ ਗਿਆ ਵੀ ਐਂਟੀ ਪਾਰਟੀ ਉੱਥੇ ਚਲੀ ਗਈ, ਤੇ ਇਸ ਕਰਕੇ ਉਹਨਾਂ ਨੂੰ ਉਰਾ ਆਣਾ ਪੜਿਆ। ਰੰਧਾਵਾ ਤਾਂ ਆ ਵੀ ਨਹੀਂ ਤਾਂ ਬਿਲਕੁਲ ਵੀ। ਉਹ ਤਾਂ ਦੋ ਕਿਲੋਮੀਟਰ ਪਰ ਰਹਾ, फिर बीच में एक नहर का गंदा नाला, तो उसके बीच में लोग किस तरह लग उरा आवांगे।
ਪੰਜਾਬ ਸਰਕਾਰ ਦੇ ਮੰਤਰੀਆਂ, ਐਮਐਲਏ ਦਾ ਫੋਟੋ ਸੈਸ਼ਨ ਖਤਮ ਨਹੀਂ ਹੁੰਦਾ। ਕਹਿੰਦੇ ਜਿੱਥੇ ਵੀ ਜਾਂਦੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹ ਆਏ ਹੋਏ ਨੇ, ਉਸੇ ਤਰੀਕੇ ਦੇ ਨਾਲ ਘੱਗਰ ਦੇ ਵਿੱਚ ਪਾਣੀ ਵੱਧਦਾ, ਉਧਰੋਂ ਛੱਡਿਆ ਜਾਂਦਾ, ਪਰ ਜਿਹੜੇ ਨੇੜੇ ਤੇੜੇ ਲੋਕ ਵਸ ਰਹੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਕੋਈ ਕਹਿੰਦੇ ਕੁਛ ਦੱਸਿਆ ਨਹੀਂ ਜਾਂਦਾ।
ਬੀਤੇ ਦਿਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਇੱਕੋ ਦਮ ਪਾਣੀ ਛੱਡਿਆ ਗਿਆ। ਕੋਈ ਬਜ਼ੁਰਗ ਕਿਸਾਨ ਆਪਣੇ ਖੇਤ ਤੋਂ ਘਰ ਵੱਲ ਨੂੰ ਜਾ ਰਿਹਾ ਸੀਗਾ ਤਾਂ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ। ਝਰਮਲ ਨਦੀ ਜਿਹੜੀ ਹੈ ਉਹ ਮੈਂ ਤੁਹਾਨੂੰ ਦਿਖਾਵਾਂਗਾ ਕਿ ਡੇਰੇ ਬਸ ਡੇਰਾ ਬੱਸੀ ਦੇ ਨੇੜੇ, ਲਾਲੜੂ ਦੇ ਨੇੜੇ ਪੈ ਜਾਂਦੀ ਹੈ, ਤਾਂ ਉੱਥੇ ਇੱਕ ਕਿਸਾਨ ਦੀ ਮੌਤ ਹੋ ਗਈ। ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ। ਇਹ ਉਹ ਨਦੀ ਹੈ ਜਿਸ ਦੇ ਵਿੱਚ ਦੀ ਉਹ ਕਿਸਾਨ ਇੱਥੋਂ ਲੰਘ ਰਿਹਾ ਸੀਗਾ, ਤਾਂ ਇੱਕੋ ਦਮ ਪਾਣੀ ਛੱਡਿਆ ਗਿਆ ਬੀਤੇ ਦਿਨਾਂ ਦੇ ਵਿੱਚ, ਤਾਂ ਪੂਰੇ ਪ੍ਰੈਸ਼ਰ ਦੇ ਨਾਲ ਪਾਣੀ ਆਇਆ ਤਾਂ ਉਸ ਕਿਸਾਨ ਨੂੰ ਇੱਥੋਂ ਨਾਲ ਦੀ ਨਾਲ ਰੋੜ ਕੇ ਲੈ ਗਿਆ। ਤਕਰੀਬਨ ਇੱਕ ਕਿਲੋਮੀਟਰ ਤੋਂ ਜਾ ਕੇ ਉਹਨਾਂ ਦੀ ਲਾਸ਼ ਮਿਲੀ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਲੱਭਿਆ। ਪ੍ਰਸ਼ਾਸਨ ਪਤਾ ਨਹੀਂ ਕਿੱਥੇ ਗਿਆ ਸੀਗਾ। ਆਏ ਸੀਗੇ ਐਮਐਲਏ ਰੰਧਾਵਾ ਸਾਹਿਬ, ਫੋਟੋ ਕਰਾ ਕੇ ਚੱਲ ਗਏ, ਕਹਿੰਦੇ ਭੋਗ ਵਾਲੇ ਦਿਨ ਚੈੱਕ ਦੇਵਾਂਗੇ। ਪਰ ਉਹਨਾਂ ਦੇ ਮੁੰਡੇ ਖੜੇ ਹੋਏ ਨੇ, ਵਸਨੀਕ ਖੜੇ ਹੋਏ ਨੇ ਪਿੰਡ ਦੇ ਸਾਰੇ, ਤੇ ਇਹ ਕਹਿ ਰਹੇ ਆ ਕਿ ਵੀ ਅਸੀਂ ਆਪ ਹੀ ਜੋ ਕੀਤਾ ਸਾਰਾ ਕੁਝ, ਡੈੱਡ ਬੋਡੀ ਲੱਭੀ, ਕਿਉਂਕਿ ਇਹ ਪਾਣੀ ਬਹੁਤ ਗੰਦੀ ਮੁਸ਼ਕ ਮਾਰਦਾ। ਇਹ ਉਹਨਾਂ ਦੇ ਮੁੰਡੇ ਨੇ ਗੱਲਬਾਤ ਕਰਾਂਗੇ। ਬਈ ਕੀ ਗੱਲਬਾਤ ਹੋਈ ਸੀਗੀ ਜੇ ਤੁਹਾਡੇ ਫਾਦਰ ਸਾਹਿਬ ਇੱਥੋਂ ਲੰਘ ਰਹੇ ਸੀਗੇ, ਕਿੱਥੇ ਜਾ ਰਹੇ ਸੀਗੇ, ਕੀ ਸਾਰੀ ਘਟਨਾ ਹੋਈ ਹੈ?
ਸਵੇਰੇ ਘਾਸ ਲੈਣ ਆਏ ਸੀ ਜੀ ਉਹ ਸੱਤ ਵਜੇ ਕਰੀਬ।
ਹੂੰ ਹੂੰ
ਜਿਸ ਟਾਈਮ ਘਾਸ ਲੈਣ ਆਏ, ਜਿਸ ਟਾਈਮ ਜਿੰਨਾ ਪਾਣੀ ਹੋਣਾ ਇੰਨਾ ਕੁ ਪਾਣੀ ਸੀ।
ਹੂੰ ਹੂੰ
ਜਿਸ ਟਾਈਮ ਘਾਸ ਵੱਢ ਕੇ ਇੱਥੇ ਆਏ ਵਾਪਸ,
ਫਿਰ ਹੀ
ਅਚਾਨਕ ਇੱਕਦਮ ਪਾਣੀ ਆ ਗਿਆ।
ਅਚਾਨਕ ਹੀ ਇੱਕਦਮ ਰੇਹੜੀ ਲੈ ਗਿਆ ਤਾਂ ਅਚਾਨਕ ਪਿੱਛੇ ਪਾਣੀ ਆਇਆ ਤੇ ਰੇੜੇ ਦਾ ਟਾਇਰ ਇੱਧਰ ਗਿਰਨ ਦਾ ਮਤਲਬ ਕਿ ਨਦੀ 'ਚ ਡਿੱਗ ਪਏ ਉਹ।
ਹੂੰ ਹੂੰ
ਜੇ ਡਿੱਗ ਪਏ ਤਾਂ ਰੇੜਾ ਤਾਰ ਬੈਲ ਤਾਂ ਮਿਲ ਗਏ, ਜਿਹੜਾ ਖਾ ਉੱਪਰ ਚਾਰਾ ਸੀ ਉਹ ਵੀ ਨਹੀਂ ਮਤਲਬ ਕਿ ਬਹਿ ਗਿਆ ਉਹਦੇ ਨਾਲ, ਤੇ ਨਾ ਮੇ- ਮੇਰੇ ਡੈਡੀ ਮੇਰੇ ਮਿਲੇ ਨਹੀਂ।
ਹੂੰ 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 ਅੱਛਾ, ਤੁਸੀਂ ਤੁਸੀਂ ਮੈਂ ਤੁਹਾਡੇ ਕੋਲ ਹੀ ਆਉਣਾ ਜੀ।
ਅਠਾਈ ਘੰਟੇ ਅਠਾਈ ਘੰਟੇ ਬਾਅਦ ਮਿਲਿਆ।
ਸਵੇਰੇ ਜਦੋਂ ਲੰਘ ਰਹੇ ਸੀਗੇ, ਕਿੰਨੀ ਤਰੀਕ ਦਾ ਇਹ ਹੈਗਾ ਸਮਾਂ, ਕਿੰਨੇ
ਇਹ ਉਨੱਤੀ ਤਾਰੀਖ
ਪਰ ਪਰਸੋਂ ਦੀ ਗੱਲ,
ਵਜੇ ਸੀਗਾ? ਕੋਈ ਅਨਾਉਂਸਮੈਂਟ ਸਰਕਾਰ ਨੇ, ਪ੍ਰਸ਼ਾਸਨ ਨੇ ਲੋਕਲ ਕਿਹਾ ਨਹੀਂ ਕਿ ਵੀ ਤੁਸੀਂ ਇੱਥੋਂ ਨੇੜੇ ਤੇੜੇ ਨਾ ਆਓ, ਪਾਣੀ ਛੱਡ ਰਹੇ ਉੱਪਰੋਂ?
ਕੋਈ ਮਨ ਕੋਈ ਲੋਸਮੈਂਟ ਨਹੀਂ, ਕੋਈ ਕੁਛ ਨਹੀਂ ਸੀ। ਉਨੱਤੀ ਤਾਰੀਖ ਦੀ ਬਾਤ ਹੈ ਸਵੇਰ ਕੀ।
ਹੂੰ
ਮੈਂ ਸਵੇਰੇ ਡਿਊਟੀ ਚਲਿਆ ਗਿਆ ਸੀ ਆਰਾਮ ਤੇ, ਆਪਣਾ ਪਤਾ ਸੀ ਮੈਂ ਕਿ ਚਲੋ ਘਾਸ ਲੈਣ ਜਾਣਗੇ, ਆਵਾਂਗੇ। ਮੈਂ ਆਵਾਂ ਤੇ ਹਰ ਦਿਨ ਆਵਾਂ ਤੇ ਮੈਂ ਘਾਸ ਲੈਣ।
ਹੂੰ
ਛੇ ਵਜੇ ਰੋਜ਼ ਆਉਂਦੇ ਜੀ,
ਹੂੰ
ਛੇ ਸੱਤ ਵਜੇ ਕੀ ਬਾਤ ਆ, ਜਿਸ ਟਾਈਮ ਪਾ ਪੌਣੇ ਦਸ ਵਜੇ ਫੋਨ ਗਿਆ ਕਿ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ।
ਹੂੰ ਹੂੰ
ਮੈਂ ਤੁਰੰਤ ਮਹਾ ਆਪਣਾ ਛੁੱਟੀ ਕਰਕੇ ਮੈਂ ਆ ਗਿਆ ਇੱਥੇ।
ਹੂੰ
ਇੱਥੇ ਮੈਂ ਲੱਭਿਆ, ਮੈਂ ਸਾਰਾ ਦਿਨ ਲੱਭਿਆ, ਲੱਭਦਾ ਰਿਹਾ, ਰਿਪੋਰਟ ਵੀ ਕਰਾਈ, ਪਰ ਕੋਈ ਨਹੀਂ ਆਇਆ ਮੇਰੇ ਕੋਲ।
ਸਾਰਾ ਦਿਨ ਲੱਭਦੇ ਰਹੇ। ਕਿੰਨੇ ਵਜੇ ਇੱਥੋਂ ਜਿਹੜੇ ਪਾਣੀ ਦੇ ਵਿੱਚ ਰੁੜ ਕੇ ਗਏ, ਕਿੰਨੇ ਵਜੇ ਉਹਨਾਂ ਦੀ ਡੈੱਡ ਬੋਡੀ ਮਿਲੀ?
ਉਹ ਤੀਹ ਤਾਰੀਖ ਨੂੰ ਦਸ ਵਜੇ ਤੇ ਸਾਢੇ ਦਸ ਵਜੇ ਕਰੀਬ ਐਸ
ਉਦੋਂ ਅਗਲੇ ਦਿਨ ਮਿਲੀ ਸਾਢੇ ਦਸ, ਪੌਣੇ ਗਿਆਰਾਂ ਵਜੇ, ਪੌਣੇ ਗਿਆਰਾਂ।
ਅੱਛਾ, ਤੀਹ ਨੂੰ ਕਿ ਉਨੱਤੀ ਤਰੀਕ ਨੂੰ?
ਅੱਠ ਵਜੇ ਕੀ ਗਈ ਵੀ
ਤੀਹ ਤਾਰੀਖ ਨੂੰ ਮਿਲੀ ਬੋਡੀ,
ਤੀਹ ਤਰੀਕ ਨੂੰ।
ਕੱਲ ਮਿਲੀ ਆ।
ਚੌਵੀ ਪੱਚੀ ਛੱਬੀ ਘੰਟੇ ਬਾਅਦ ਬੋਡੀ ਮਿਲੀ ਮੈਨੂੰ।
ਅੱਛਾ, ਕੀ ਹਾਲਾਤ ਸੀਗੇ ਡੈੱਡ ਬੋਡੀ ਦੇ?
ਹਾਂਜੀ, ਡੈਡ ਬੋਡੀ ਬਸ
ਹੂੰ
ਕੀ ਕਹਿ ਸਕਦੇ ਨੇ ਬਸ।
ਦੇਖਣ ਯੋਗ ਨਹੀਂ ਸੀ ਜੀ।
ਮੈਂ ਕਹਿ ਰਿਹਾ, ਮੈਂ ਜਿੱਦਾਂ ਮੈਂ ਦੇਖੀ ਨਾ, ਮੈਂ ਖੁਦ ਆਪਣੇ ਹੋਸ਼ ਮਾ ਨਹੀਂ ਮੈਂ ਰਿਹਾ ਤਾ।
ਹੂੰ ਮਤਲਬ ਤੁਹਾਡੇ ਫਾਦਰ ਸੀਗੇ, ਤੁਸੀਂ ਆਪ ਰੈਸਕਿਊ ਕਰਕੇ ਆਪਦੇ ਫਾਦਰ ਨੂੰ ਕੱਢ ਕੇ ਲਿਆਏ?
ਹਾਂ, ਇਹਨਾਂ ਫਾਦਰ ਦੇ।
ਕੋਈ ਪੁਲਿਸ?
ਮੈਂ ਆਪਣੇ ਆਪ ਆਪਣੇ ਰਿਸਕ 'ਤੇ ਗਿਆ ਮੈਂ, ਮੇਰੇ ਭਾਈ ਤੇ ਨੇ ਤੇ ਜਿਹਨੂੰ ਤੈਰਨਾ ਵੀ ਨਹੀਂ ਆਉਂਦਾ, ਮੈਂ ਵੀ ਮੇਰੀ ਗੱਲ ਵੜ ਗਏ, ਕਹਾ ਕੋਈ ਬਾਤ ਨਹੀਂ, ਹਮ ਜਾਵਾਂਗੇ ਤੇਰੀ ਗੱਲ।
ਹੂੰ
ਮੈਂ ਮੇਰੀ ਗੱਲ ਹੋਈ, ਮੈਨੂੰ ਹੌਸਲਾ ਹੋ ਗਿਆ।
ਹੂੰ
ਮੇਰਾ ਬਾਪ ਤਾਂ ਮੈਂ ਤਾਂ ਵੜ ਗਿਆ ਉਸਕੇ ਨਾ ਇਸਮਾ।
ਹੂੰ
वहाँ तक भी गया, इब भी इसमें इतना ਡੂੰਘਾ कि ਹੱਥ ਹੱਥੇ ज़्यादा इसमें पैर नहीं लगते, इतना ਉੱਪਰ ਹੱਥ ਦਿਖਾਗਾ।
ਹੂੰ ਹੂੰ
मैं अपने रिस्क पर गया। मैं कोई प्रशासन ने कोई मेरे पास कोई नहीं आया, मेरे पास ना किसी ने कोई हेल्प करी, किसी ने कुछ नहीं करी।
ਹੂੰ ਹੈਲਪ ਨਹੀਂ ਕੀਤੀ। ਤੁਸੀਂ ਫੋਨ ਕਾਲ ਕੀਤਾ ਕਿਸ ਨੂੰ, ਕਿਹਾ ਕਿ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਮੇਰੇ ਫਾਦਰ ਬੈਲ ਗੱਡੀ ਤੇ ਰੇੜਾ ਲੈ ਕੇ ਲੰਘ ਰਹੇ ਸੀਗੇ, ਕਿ ਵੀ?
ਰਾਪਟ ਰਾਪਟ ਕਰਾਈ ਆ, ਮਹਾਂ ਕਹਿ
ਰਾਪਟ ਆਸਾਮ ਥਾਣੇ में ਰਾਪਟ ਕਰਾਈ ਵੀ ਸੀ ਅਸੀਂ ਪੂਰੀ।
ਹੂੰ
एक दिन पहले इस टाइम नौ साढ़े दस बारह बजे हम उनतीस तारीख को बारह बजे रापट कराए आए थे,
ਵੀ ਉਹ ਨਾ
ਹੂੰ ਕੋਈ ਨਹੀਂ ਆਇਆ।
पर कोई नहीं आया उधर।
ਕੀ ਕਹਿੰਦੇ ਕਿ ਪ੍ਰਸ਼ਾਸਨ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ, ਕਿਹਾ ਕੁਛ?
अपने आप अपने आप ਲੱਭते रहे।
ਪ੍ਰਸ਼ਾਸਨ ਅਗਲੇ ਦਿਨ ਵੀ ਅਗਲੇ ਦਿਨ ਵੀ ਨਹੀਂ ਆਏ।
अगले दिन भी किधर आया, डेड बॉडी भी चली गई, उसके बाद कद आया, मिल मिल भी उस टाइम भी नहीं आया
ਅਗਲੇ ਦਿਨ ਛੇ ਵਜੇ ਆਏ ਆਪਾਂ ਸਵੇਰੇ।
ਹੂੰ ਹੂੰ
ਫਿਰ
कोई नहीं।
ਅੱਛਾ, ਤੁਸੀਂ ਦੱਸੋ, ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਵੀ ਹਰ ਥਾਂ ਜਾ ਰਹੇ ਨੇ, ਕਹਿੰਦੇ ਅਸੀਂ ਤਾਂ ਟਰੱਕ ਤੋਰ ਤੇ ਕਹਿੰਦੇ ਹੜ੍ਹ ਪੀੜਤਾਂ ਲਈ, ਉਹ ਸੁਲਤਾਨਪੁਰ ਲੋਧੀ, ਗੁਰਦਾਸਪੁਰ, ਜਿੱਥੇ ਜਿੱਥੇ ਨਿਗਾਹ ਜਾ ਰਹੀ ਹੈ, ਜਿੱਥੇ ਜਿੱਥੇ ਪਾਣੀ ਆਇਆ ਉੱਥੇ ਤਾਂ ਕਹਿੰਦੇ ਅਸੀਂ ਪਹੁੰਚ ਗਏ, ਮਦਦ ਕਰ ਰਹੇ ਹਾਂ, ਪਰ ਜਿਹੜਾ ਇੱਥੇ ਹੂੰ
ਡੈੱਡ ਬੋਡੀ। ਅੱਛਾ, ਇੱਥੇ ਕਿਉਂ ਨਹੀਂ ਪਹੁੰਚੇ?
ਨਹੀਂ, ਉਹ
ਉਰੇ ਵੀ ਤਾਂ ਪਹੁੰਚਣਾ ਚਾਹੀਦਾ ਤਾਂ ਵੀ ਉਰੇ ਸੀ ਵੀ ਇੱਥੇ
ये भी नहीं आया कि यहाँ की
ਹੂੰ
ਜਿੱਥੇ ਮੌਤ ਹੋਈ ਉੱਥੇ ਤਾਂ ਪਹੁੰਚੇ ਨਹੀਂ।
ਹੂੰ
ਅੱਜ ਜਿੱਥੇ ਕੋਈ ਡੁੱਬੇ ਨਹੀਂ, ਮਹਾ ਸਾਰਾ ਪ੍ਰਸ਼ਾਸਨ ਚਲਿਆ ਗਿਆ।
ਹੂੰ
ਜਿੱਥੇ ਡੁੱਬੇ ਨਹੀਂ ਮਹਾ ਤਾਂ ਸਾਰਾ ਪ੍ਰਸ਼ਾਸਨ ਚਲਿਆ ਗਿਆ, ਸਾਰਾ ਥਾਣਾ ਚਲਿਆ ਗਿਆ ਵਹਾਂ ਸੀ।
ਹੂੰ ਹੂੰ
ਔਰ ਜਿੱਥੇ ਡੁੱਬਿਆ ਦੋ ਕਿਲੋਮੀਟਰ ਪਰ ਦੇਖ ਕੇ ਚਲੇ ਗਏ, ਜੋ ਮਗਰੇ ਨੂੰ ਰੋਡ ਜਾ ਰਿਹਾ ਉਹ ਦੋ ਕਿਲੋਮੀਟਰ ਆ, ਮਹਾ ਮੋਟਰਸਾਈਕਲ ਪਰ ਦੇਖ ਕੇ ਚਲੇ ਗਏ।
ਹੂੰ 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 ਹੂੰ
ਉਸ ਤੇ ਪਿੱਛਾ ਕੋਈ ਉਰੇ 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 ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ ਹੈ।
ਹੂੰ
तो जब डेड बॉडी मिली तो डेड बॉडी लेकर गए तो वो बोले, कहने लगे ਮਹੀਂ ਲੈ ਚਲੋ ਪਾਣੀ ਮਾ, ਅਸੀਂ ਫੋਟੋਆਂ ਬਣਾਵਾਂਗੇ ਕਹਾ।
ਹੂੰ ਅੱਛਾ, ਪੁਲਿਸ ਵਾਲੇ ਕਹਿੰਦੇ ਪਾਣੀ 'ਚ ਲੈ ਚਲੋ, ਅਸੀਂ ਫੋਟੋ ਖਿੱਚਣੀ ਹੈ।
ਹਾਂ, ਅਸੀਂ ਅਸੀਂ ਆਪਣੀ ਫੋਟੋਆਂ ਬਣਾਵਾਂਗੇ, ਜਿਹੜੇ ਸਵੇਰ ਕੇ ਛੇ ਵਜੇ ਕੇ ਬੜੇ ਵੇ ਤੇ ਉਰਾ ਸੀ।
ਤੁਸੀਂ ਕਿਹਾ ਨਹੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਜੇ ਤੁਹਾਡਾ ਕੋਈ ਮਰ ਜਾਂਦਾ ਫਿਰ ਉੱਥੇ ਲੈ ਕੇ ਜਾਂਦੇ?
ਹੈ ਸ਼ਰਮਾ ਜੀ, ਸ਼ਰਮਾ ਜੀ ਤੇ ਅਕਾਲੀ ਦਲ ਕੇ ਉਹਨਾਂ ਨੇ ਕਿਹਾ ਵੀ ਤੋ ਲੈ ਚਲੇ ਉਹ ਆਪਣਾ, ਚਲੋ ਥਾਣੀ ਮਾ ਹੀ ਕਰਾਂਗੇ ਜੋ ਕੋਈ ਗੱਲਬਾਤ ਹੋਵੇਗੀ।
ਹੂੰ ਹੂੰ
ਤੋ ਅਸੀਂ ਆਪਣਾ ਉਰੀ ਰਹਿ ਗਏ, ਆਪਣਾ ਇਹ ਲੈ ਕਾ ਇਹ ਮੁੰਡੇ ਚਲੇ ਗਏ ਨਾਲ ਆਪਣਾ
ਹੂੰ
ਜਦੋਂ ਪੋਸਟਮਾਰਟਮ ਪੋਸਟਮਾਰਟਮ ਕਰਾਇਆ ਸੀ ਤਾਂ ਐਂਬੂਲੈਂਸ ਬਾਰੇ ਕਿਹਾ ਸੀ
ਇਨ। ਹਾਂ।
ਹੂੰ
ਕਿ ਪੋਸਟਮਾਰਟਮ ਹੋਣਾ, ਐਂਬੂਲੈਂਸ ਦੇ ਦਿਓ। ਐਂਬੂਲੈਂਸ ਬਾਰੇ ਮਨਾ ਕਰਤਾ ਕਿ ਡੈੱਡ ਬੋਡੀ ਵਾਸਤੇ ਐਂਬੂਲੈਂਸ ਨਹੀਂ ਹੈਗੀ।
ਇਹ ਕਿਹਨੇ ਕਿਹਾ ਵੀ ਡੈੱਡ ਬੋਡੀ ਵਾਸਤੇ?
ਇਹ ਅੰਦਰ ਪੁਲਿਸ ਵਾਲਿਆਂ ਨੇ ਕਿਹਾ, ਅੱਗਾ ਕਿ ਮੈਂ ਕਹਿ ਰਿਹਾ ਇੱਦਾਂ ਜਵਾਬ ਦੇ ਰਹੇ ਹਸਪੀਟਲ 'ਚ, ਜੋ ਹਸਪੀਟਲ ਹੈ ਇੱਥੇ ਉਰਾ
ਜੋ ਹਸਪੀਟਲ ਵਾਲੇ ਮੇਨ ਮੇਨ
ਕੀ ਕਿਹਾ ਗਿਆ ਸੀਗਾ? ਤੁਸੀਂ ਸਹੀ ਤੇ ਗੱਲ ਦੱਸੋ, ਐਗਜ਼ੈਕਟ ਗੱਲ ਕੀ ਉਹਨਾਂ ਨੇ ਕਹੀ ਸੀਗੀ ਕਿ ਵੀ ਇੱਥੇ ਐਂਬੂਲੈਂਸ ਹੈ ਜਾਂ ਨਹੀਂ ਹੈ ਜਾਂ ਕਿਤੇ ਗਈ ਹੋਈ ਹੈ, ਕੀ ਕਿਹਾ ਗਿਆ ਸੀ?
ਸਰ ਸ਼ਰਮਾ ਜੀ ਨੇ।
ਕਿਹੜਾ ਹਸਪੀਟਲ ਸੀ ਇਹ ਵੀ ਦੱਸ ਦਿਓ।
ਲਾਲੜੂ ਹਸਪੀਟਲ ਹੈ ਜੀ।
ਹੂੰ
ਸ਼ਰਮਾ ਜੀ ਐਮ ਐਲ ਏ ਹੈ, ਰਹਿ ਚੁੱਕੇ ਮਤਲਬ।
ਹੂੰ ਹੂੰ
ਉਹਨਾਂ ਨੇ ਬੋਲਿਆ ਵੀ ਵੀ ਐਂਬੂਲੈਂਸ ਭੇਜੋ ਇੱਥੇ ਪੋਸਟਮਾਰਟਮ ਵਾਸਤੇ, ਡੈੱਡ ਬੋਡੀ ਲੈ ਜਾਣੀ ਆ ਡੇਰਾਬੱਸੀ ਹਸਪਤਾਲ ਵਿੱਚ।
ਹੂੰ ਹੂੰ
ਉਹਨਾਂ ਨੇ ਬੋਲਿਆ ਵੀ ਡੈੱਡ ਬੋਡੀ ਵਾਸਤੇ ਵੀ ਇੱਥੇ ਉਹ ਨਹੀਂ, ਐਂਬੂਲੈਂਸ ਨਹੀਂ ਹੈਗੀ ਜੀ।
ਐਂਬੂਲੈਂਸ ਨਹੀਂ
ਹੂੰ
ਫਿਰ ਸ਼ਰਮਾ ਜੀ ਨੇ ਆਪਣੇ ਕਿਹਾ ਵੀ ਚਲੋ ਵੀ ਆਪਣੀ ਗੱਡੀ 'ਚ ਬਿਠਾ, ਮੇ ਮੇਰੀ ਗੱਡੀ 'ਚ ਬਿਠਾਓ ਜੀ।
ਹੂੰ
ਉਸ ਉਹਦੇ ਸ਼ਰਮਾ ਜੀ ਗੱਡੀ ਦੇ ਨਾਲ ਨਾਲ ਫਿਰ ਗੱਡੀ ਮੈਂ ਗੇਰ ਬੋਡੀ ਲੈ ਕੇ ਗਏ, ਹਸਪੀਟਲ ਮੈਂ ਲੈ ਗਏ ਡੇਰਾਬੱਸੀ ਜੀ।
ਹੂੰ ਹੂੰ
ਫਿਰ ਉੱਥੇ ਸ਼ਰਮਾ ਜੀ ਨਾਲ ਹੋ ਕੇ ਪੋਸਟਮਾਰਟਮ ਕਰਾਇਆ ਜੀ,
ਹੂੰ
ਜੋ ਵੀ ਅੱਗੇ ਦੀ ਕਾਰਵਾਈ ਸੀ ਸਾਰੀ ਕੁਛ ਨਾਲ ਰਹੇ ਸਾਡੇ।
ਸਾਰਾ ਕੁਛ ਉਹਨਾਂ ਕਰਾਇਆ, ਜੋ ਕਾਰਵਾਈ ਤੀ ਸਾਰੀ ਕਾਰਵਾਈ ਸ਼ਰਮਾ ਜੀ ਨੇ ਆਪ ਖੁਦ ਮਹਾਂ ਕਰਾਈ ਜੀ।
ਐਮਐਲਏ ਰੰਧਾਵਾ ਆਏ ਸੀਗੇ ਤੁਹਾਡੇ ਘਰੇ, ਤੇ ਉਹਨਾਂ ਨੇ ਕੀ ਦਿਲਾਸਾ ਦਿੱਤਾ ਤੁਹਾਨੂੰ?
ਐਮਐਲਏ ਰੰਧਾਵਾ
ਕਿਹਾ ਕੁਛ ਕਿ ਵੀ ਜੇ ਸਾਡੇ ਅ, ਪੁਲਿਸ ਦੀ ਜਾਂ ਕਿਸੇ ਦੀ ਅਣਗਹਿਲੀ ਹੈਗੀ ਹੈ, ਪ੍ਰਸ਼ਾਸਨ ਦੀ ਅਲ- ਅਣਗਹਿਲੀ?
ਉਹਨਾਂ ਨੇ ਇਹੀ ਗੱਲ ਕਹੀ ਆ ਵੀ ਪ- ਪ੍ਰਸ਼ਾਸਨ ਜੋ ਕੰਮ ਆ ਥਾਣੇ ਕੇ ਅੰਦਰ ਬਾਹਰ, ਔਰ ਜੋ ਪ੍ਰਸ਼ਾਸਨ ਥਾ ਉਹ ਆਲਮਗੀਰ ਟਵਾਣਿਓ ਗਿਆ ਵਾ, तो उत्थे तो कोई डुबिया नहीं, और जहाँ डुबिया वहाँ पर कोई बंदा नहीं आया पुलिस का।
ਹੂੰ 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 ਹੂੰ
ਦੱਸੋ ਇਸ ਬਾਤ ਕੇ ਬਾਰੇ ਮੈਂ ਉਸ ਨੂੰ ਕਿਹਾ ਵੀ ਤੁਮ ਭਰਤੀ ਕਿਉਂ ਨਹੀਂ ਕਰਦੇ, ਪ੍ਰਸ਼ਾਸਨ ਜੇ ਕੰਮ ਆ ਤਾਂ ਭ- ਭਰਤੀ ਕਰੋ, ਕੋਈ ਲੋੜੋ ਨਹੀਂ ਹੈ ਆਪਣਾ ਬਈ ਨੀਵੀਂ ਟਾਲ ਮਟੋਲ ਕਰਕੇ ਆਪਣਾ ਚਲਿਆ ਗਿਆ ਪਰ ਰੰਧਾਵਾ।
ਹੂੰ ਹੂੰ ਤੁਸੀਂ ਹੁਣ ਕੀ ਚਾਹੁੰਦੇ ਹੋ? ਜਿਸ ਤਰੀਕੇ ਦਾ ਇੱਥੋਂ ਲੰਘਣਾ ਹੁੰਦਾ, ਇਹ ਪੱਕਾ ਰਾਹ ਹੈ ਲੰਘਣ ਵਾਸਤੇ? ਜੇ ਲੋਕ ਕਿਸਾਨ ਖੇਤਾਂ 'ਚ ਜਾਂਦੇ ਨੇ, ਇਹ ਰਾਹ ਹੈ ਜਾਂ ਇੱਥੇ ਕੀ ਹੈ ਜੀ?
ਰਾਹ ਜੀ ਉਹ ਪੱਕਾ ਇੱਕ ਜਰੀਬ ਕਾ ਰਾ- ਰਾਹ ਬਣਿਆ ਵਾ, ਅਜੇ ਜਿਸ ਤਰ੍ਹਾਂ ਮਹਾ ਬਣਿਆ ਵਾ ਮਗਰੇ ਵਾਲੀ ਸੜਕ ਵਾ, ਇਸੇ ਤਰ੍ਹਾਂ ਉਰਾ ਬਣਨਾ ਚਾਹੀਦਾ।
ਹੂੰ ਮਤਲਬ ਜਿਹੜੇ ਇੱਥੇ ਕ੍ਰਾਸਿੰਗ ਹੈਗੀ ਆ, ਨੇੜੇ ਤੇੜੇ ਕੋਈ ਹੋਰ ਪੁਲ ਨਹੀਂ ਹੈਗਾ, ਇੱਥੇ ਲੋਕ ਲੰਘਦੇ ਨੇ ਉੱਪਰ ਦੀ।
ਫਿਰ ਲੋਕਾਂ ਨੂੰ ਹਾਂ ਇੱਥੇ ਹੀ ਨੂੰ ਲਖਾਂ ਜੀ,
ਹੂੰ
ਉਹ ਮੇਨ
वो तो दो किलोमीटर पर रहा, फिर बीच में एक नहर का गंदा नाला, तो उसके बीच में लोग किस तरह लक्का उरावांगे, ना राह ना कुछ।
ਹੂੰ ਹੂੰ
ਇਹ ਪਿੰਡ ਮਾ ਤੇ ਜਲਾਲਪੁਰ ਬਸੀ ਨੂੰ ਕੋਲ ਗਿਆ ਤਾਂ ਇਹ ਕੰਪਨੀ ਨੇ ਬੰਦ ਕਰਤਾ, ਮੁੱਲ ਖਰੀਦ ਲਿਆ ਪੰਚਾਇਤ ਬਾਦੇ।
ਬੰਦ ਕਰ
ਇਹ ਰਾਹ ਵੈਸੇ ਇੱਥੇ ਹੀ ਤੱਕ ਆ, ਇੱਧਰ ਬਾਬਿਆਂ ਦੇ ਡੇਰੇ ਆ, ਇਹਨਾਂ ਨੂੰ ਰਾਹ ਲੱਗਿਆ ਵਾ, ਇਹ ਖੇਤਾਂ ਵਾਲਿਆਂ ਨੂੰ ਰਾਹ ਲੱਗਿਆ ਵਾ।
ਹੂੰ ਹੂੰ ਬਿਲਕੁਲ। ਅੱਛਾ ਬਈ, ਇਹ ਜਦੋਂ ਇਹ ਸਾਰੀ ਚੀਜ਼ ਹੋਈ ਸੀਗੀ, ਘਟਨਾ ਵਾਪਰੀ ਹੈ, ਪ੍ਰਸ਼ਾਸਨ ਵੀ ਨਹੀਂ ਬੌੜਿਆ ਇੱਥੇ, ਕੋਈ ਵੀ ਨਹੀਂ ਆਇਆ, ਹੋਰ ਕਿਸੇ ਨੇ ਵੀ ਆ ਕੇ ਤੁਹਾਡੀ ਸਾਰ ਲਈ ਕਿ ਵੀ ਜੇ ਤੁਹਾਡੇ ਜੀ ਦੀ ਡੈਥ ਹੋਈ ਹੈ ਤੇ ਵੀ ਜਿਵੇਂ ਲੋਕ
ਜਿਹੜਾ
ਮੇਰੇ
ਦੂਰ ਦੁਰਾਡੇ ਜਾ ਰਹੇ ਨੇ ਜਿੱਥੇ ਜਿੱਥੇ ਪਾਣੀ ਹੋਇਆ, ਇੱਥੇ ਵੀ ਆਇਆ ਕੋਈ?
ਕੋਈ ਨਹੀਂ ਜੀ ਆਇਆ
ਕੋਈ ਨਹੀਂ ਉਰਾ, ਸਿਰਫ ਮੇਰੇ ਜੋ ਪਿੰਡ ਕੇ ਥੇ ਨਾ ਬਸ ਉਹ
ਇੱਥੇ ਜੋ ਪਿੰਡ ਦਾ ਪਿੰਡ ਦਾ ਪਿੰਡ ਦਾ ਉਹ ਸੀ ਜੀ ਪ੍ਰਧਾਨ ਜੀ, ਜਿਹੜਾ ਬਾਰਾਂ ਪਿੰਡ ਦਾ ਪ੍ਰਧਾਨ ਆ ਜੀ, ਉਹ ਇੱਥੇ ਉਹ ਵੀ ਨਹੀਂ ਆਇਆ ਜੀ।
ਹੂੰ
ਇੱਥੇ ਮੌਕੇ ਤੇ ਮੌਕੇ ਵਾਰ ਵਾਰਦਾਤ 'ਤੇ ਕੋਈ ਨਹੀਂ ਆਇਆ ਜੀ ਇੱਥੇ, ਜਿਹੜਾ ਪਿੰਡ ਦਾ ਪ੍ਰਧਾਨ ਬਣਾਇਆ ਹੋਇਆ ਜੀ।
ਹੂੰ ਹੂੰ ਹੂੰ
ਬਾਕੀ ਅੱਛਾ ਜੀ, ਜਿਹੜੇ ਪਿੰਡ ਦੇ ਬੰਦੇ ਸੀ ਉਹ ਨਾਲ ਸੀ ਸਾਡੇ, ਅਸੀਂ ਪੰਦਰਾਂ ਬੰਦੇ, ਸੋਲਾਂ ਸੋਲਾਂ ਸਤਾਰਾਂ ਬੰਦੇ ਅਸੀਂ ਪਾਣੀ 'ਚ ਵੜ ਕੇ ਆਪ ਲੱਭੀ ਬੋਡੀ ਜੀ।
ਹੂੰ ਐਨ ਕੇ ਸ਼ਰਮਾ ਕੀ ਦੇ ਕੇ ਗਏ ਇਹਨਾਂ ਦੇ ਪਰਿਵਾਰ ਨੂੰ?
ਕੁਛ ਨਹੀਂ ਦਿਆ ਫਿਲਹਾਲ,
ਆ ਵੀ ਅਜੇ ਕੁਛ ਨਹੀਂ ਦੇਗਾ
ਕੁਛ ਨਹੀਂ ਕੁਛ ਨਹੀਂ।
ਕੁਛ ਨਹੀਂ ਦਿਆ ਜੀ।
ਜੀ,
ਉਹਨਾਂ ਨੇ ਇਹੀ ਮ- ਮਦਦ ਕਰਦੀ।
ਉਹਨਾਂ ਨੂੰ
ਜੇ ਐਨ ਕੇ ਸ਼ਰਮਾ ਨਾ ਆਂਦਾ ਉਰਾ ਕੋਈ ਵੀ ਨਹੀਂ ਆਵਾਦਾ।
ਕੋਈ ਵੀ ਨਹੀਂ ਬੋੜਾ ਜੀ।
ਹੂੰ
ਉਹਨਾਂ ਨੂੰ ਨਹੀਂ ਪਤਾ ਚੱਲ ਗਿਆ ਵੀ ਐਂਟੀ ਪਾਰਟੀ ਉੱਥੇ ਚਲੀ ਗਈ, ਤੇ ਇਸ ਕਰਕੇ ਉਹਨਾਂ ਨੂੰ ਉਰਾ ਆਣਾ ਪੜਿਆ। ਰੰਧਾਵਾ ਤੋਂ ਆ ਵੀ ਨਹੀਂ ਤਾਂ ਬਿਲਕੁਲ ਵੀ।
ਅੱਛਾ, ਕਿਉਂ ਰੰਧਾਵਾ ਕਿਉਂ ਨਹੀਂ ਆਉਂਦੇ?
ਹਾਂ,
ਅੱਜ ਵੀ
ਅੱਜ ਵੀ ਗਿਆਰਾਂ ਵਜੇ ਦਾ ਟਾਈਮ ਦੇਗਾ, ਦੋ ਵਜੇ ਆ ਰਿਹਾ।
ਗਿਆਰਾਂ ਵਜੇ ਦੋ ਵਜੇ ਆ ਰਿਹਾ ਜੀ ਅੱਜ ਵੀ।
ਅੱਛਾ।
ਬੰਦੇ ਇਕੱਠੇ ਹੋਏ ਵੇ ਚਲੇ ਗਏ, ਫਿਰ ਰੰਧਾਵਾ ਆ ਗਿਆ ਦੋ ਵਜੇ।
ਹੂੰ ਹੂੰ
ਉਹ ਕੋਈ ਨਹੀਂ ਜੀ, ਕਹਾ ਕਰਾਂਗੇ, ਜਿਸ ਦਿਨ ਭੋਗ ਕਰਾ ਹੋਵਾਗਾ ਉਸ ਦਿਨ ਕਰਾਂਗੇ।
ਹੂੰ ਮਤਲਬ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਕਿਸੇ ਦੀ ਡੈਥ ਹੋ ਗਈ ਪ- ਪਾਣੀ ਦੇ ਵਿੱਚ ਡੁੱਬ ਕੇ ਇਸ ਤਰੀਕੇ ਨਾਲ?
ਨਾ, ਉਹਨੂੰ ਕੋਈ ਫਰਕ ਨਹੀਂ ਪੜਿਆ ਜੀ।
ਹੂੰ ਬਿਲਕੁਲ, ਤਾਂ ਇਹ ਜ਼ਰੂਰ ਹੈ ਇੱਕ ਪਰਿਵਾਰ ਦਾ ਜੀ ਗਿਆ, ਕਿਉਂਕਿ ਘਰ ਦਾ ਮੋਢੀ ਸੀਗਾ, ਮੈਂਬਰ ਸੀਗਾ, ਤੇ ਉਹ ਮੋਢੀ ਦੇ ਸਿਰ ਦੇ ਉੱਤੇ ਬੜੀਆਂ ਆਸਾਂ ਜਵਾਕਾਂ ਨੂੰ ਸੀਗੀਆਂ। ਪਰ ਇਸ ਨਦੀ ਦੇ ਵਿੱਚ ਜੋ ਇੱਥੋਂ ਤੁਹਾਨੂੰ ਦਿਖਾਈ ਹੈ ਤਸਵੀਰ ਕਿ ਇਸ ਦੇ ਵਿੱਚ ਜਿਹੜੇ ਹਾਲਾਤ ਖਰਾਬ ਹੋਏ, ਪਾਣੀ ਉੱਤੋਂ ਛੱਡਿਆ ਗਿਆ, ਇੱਕੋ ਦਮ ਹੀ ਜਿਹੜਾ ਵਹਾਅ ਸੀਗਾ ਵਹਾ ਕੇ ਲੈ ਗਿਆ। ਕਿਲੋਮੀਟਰ ਜਾ ਕੇ ਜਿਹੜੀ ਦੂਰੀ ਤੇ ਡੈੱਡ ਬੋਡੀ ਮਿਲੀ ਹੈ। ਤਾਂ ਹੁਣ ਪਰਿਵਾਰ ਇਹੀ ਚਾਹੁੰਦਾ ਕਿ ਸਾਡੀ ਮਦਦ ਕੀਤੀ ਜਾਵੇ। ਜਿਹੜੇ ਐਮਐਲਏ ਇੱਥੇ ਆਏ, ਮੰਤਰੀ ਆਏ, ਉਹਨਾਂ ਨੇ ਕੋਈ ਦਿਲਾਸਾ ਨਹੀਂ ਦਿੱਤਾ, ਬਸ ਸਮਾਂ ਦੇ ਕੇ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਪਹੁੰਚੇ ਜਿਹੜੇ ਰੰਧਾਵਾ ਸਾਹਿਬ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹਨਾਂ ਦੇ ਨਾਲ ਕੋਈ ਖੜਦਾ ਹੈ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ।